ਹਾਂਜੀ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਜੀ ਆਇਆਂ ਨੂੰ। ਦੋਸਤੋ, ਆਹ ਘਰ ਦੇ ਬਗੀਚੇ ਵਿੱਚ ਨਿੰਬੂਆਂ ਦਾ ਬੂਟਾ ਲਾਇਆ ਸੀ ਤੇ ਤੁਸੀਂ ਵੇਖ ਸਕਦੇ ਇਹਨੂੰ ਕਿੰਨੇ ਨਿੰਬੂ ਲੱਗੇ ਨੇ। ਖਾਸ ਗੱਲ ਇਹਦੇ ਵਿੱਚ ਇਹ ਹੈ ਕਿ ਜੀ ਇਹਨੂੰ 12 ਮਹੀਨੇ ਹੀ ਨਿੰਬੂ ਲੱਗਦੇ ਨੇ, ਭਾਵੇਂ ਗਰਮੀਆਂ ਹੋਣ ਤੇ ਭਾਵੇਂ ਸਰਦੀਆਂ। ਤੇ ਹੁਣ ਇਸ ਵਾਰ ਇਹਨੂੰ ਸਿਆਲ ਦੇ ਵਿੱਚ ਨਿੰਬੂ ਲੱਗੇ ਨੇ ਤੇ ਗਰਮੀਆਂ ਦੇ ਵਿੱਚ ਇਹਨੂੰ ਇਸ ਤੋਂ ਵੀ ਜ਼ਿਆਦਾ ਨਿੰਬੂ ਲੱਗੇ ਸੀ। ਹੁਣ 70 ਤੋਂ 80 ਰੁਪਏ ਕਿਲੋ ਇਹ ਮਾਰਕੀਟ ਵਿੱਚ ਵਿਕ ਰਹੇ ਨੇ ਤੇ ਸਾਡੇ ਤੋਂ ਫੇਰੇ ਵਾਲੇ ਇੱਥੋਂ ਘਰੋਂ ਹੀ 50 ਰੁਪਏ, 60 ਰੁਪਏ ਲੈ ਜਾਂਦੇ ਨੇ। ਹੋਰ ਇਹ ਬੂਟਾ ਘਰ ਦੀ ਚਾਰ ਦੀਵਾਰੀ ਵਿੱਚ ਲੱਗਾ, ਤੁਸੀਂ ਆਸੇ ਪਾਸੇ ਕੰਧਾਂ ਵੇਖ ਸਕਦੇ ਹੋ। ਤੇ ਨਾ ਹੀ ਇਹਨੂੰ ਕੋਈ ਬਿਮਾਰੀ ਆਉਂਦੀ ਏ ਤੇ ਨਾ ਹੀ ਇਹਨੂੰ ਕੋਈ ਸਪਰੇਅ ਕੀਤੀ ਏ। ਤੁਸੀਂ ਨਿੰਬੂਆਂ ਦੀ ਕੁਆਲਿਟੀ ਵੇਖ ਸਕਦੇ ਹੋ ਤੇ ਪਿਓਰ ਔਰਗੈਨਿਕ ਤਰੀਕੇ ਨਾਲ ਲਾਇਆ ਸੀ। ਤੇ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।